ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਬਈ ਸਵੇਰੇ ਉੱਠੇ, ਥੋੜ੍ਹੇ ਥੋੜ੍ਹੇ ਲੇਟ ਹੋਏ ਤੇ ਫਿਰ ਮੈਂ ਨਾ ਕਾਫੀ ਲੇਟ ਹੋ ਗਈ। ਮੈਂ ਕਿਹਾ ਜੇ ਤਾਂ ਮੈਂ ਜਾਊਂਗੀ ਆਟੋ 'ਤੇ, ਫਿਰ ਤਾਂ ਮੈਂ ਟਾਈਮ 'ਤੇ ਪਹੁੰਚ ਜਾਊਂਗੀ, ਮੇਰਾ ਸਰਕਲ ਨਹੀਂ ਲੱਗਣਾ, 20 ਰੁਪਏ ਤੇ ਖਰਚਣੇ ਪੈਣੇ ਆ। ਅੱਜ ਉਹ ਪੈਦਲ ਚੱਲਣ ਵਾਲੀ ਮੁਹਿੰਮ ਜਿਹੜੀ ਆ ਨਾ, ਉਹ ਫਿਰ ਸਰਕਲ ਤੋਂ ਡਰਦਿਆਂ ਛੱਡੀ ਤੇ ਫਿਰ ਗਏ, ਆਟੋ ਆ ਗਿਆ ਤੇ ਇੱਕ ਬਹੁਤ ਹੀ ਗੁਰਸਿੱਖ ਜਿਹਾ ਆਟੋ ਵਾਲਾ, ਉਹਨੇ ਵੀ ਚਲਾਈ ਹੁੰਦੀ ਸ਼ਬਦ ਬਾਣੀ ਤੇ ਮੈਨੂੰ ਬੜਾ ਚੰਗਾ ਲੱਗਾ। ਮੈਂ ਕਿਹਾ ਚੱਲ ਆਟੋ 'ਤੇ ਚੱਲ ਪੈਂਦੇ ਹਾਂ, ਹੈ ਨਾ। ਉੱਥੇ ਜਾ ਕੇ ਮੈਂ ਕਿਹਾ ਪੈਦਲ ਆ ਜਾਂਦੇ, ਫਿਰ ਮੈਂ ਕਿਹਾ ਨਹੀਂ ਪਹੁੰਚਦੇ। ਇੱਕ ਹੋਰ ਮੇਰੇ ਅੱਗੇ ਅੱਗੇ ਮੈਡਮ ਨਾ ਉੱਥੇ ਸੈਂਟ ਦਾ ਸਕੂਲ ਹੈਗਾ, ਉਹਨਾਂ ਦੇ ਆ ਟੀਚਰ, ਉਹ ਵੀ ਪੈਦਲ ਆਉਂਦੇ ਹੁੰਦੇ ਆ। ਉਹ ਨਾ ਪਹੁੰਚ ਕੇ ਮੈਂ ਕਿਹਾ ਲੱਖ ਦੀ ਲਾਹਨਤ ਹੈ ਮੇਰੇ 'ਤੇ, ਜੇ ਮੈਂ ਪੂਰੇ ਟਾਈਮ 'ਤੇ ਹੁੰਦੀ ਤੇ ਫਿਰ ਮੈਂ ਅੱਜ ਦੀ ਵੀ ਐਕਸਰਸਾਈਜ਼ ਹੋ ਜਾਣੀ ਸੀ, ਪੈਦਲ ਪਹੁੰਚ ਜਾਣਾ ਸੀਗਾ। ਕਿਉਂਕਿ ਇਹ ਹੁੰਦਾ ਸਾਰਾ ਕੁਝ ਪਤਾ ਕਿਉਂ? ਕਿਉਂਕਿ ਆਪਾਂ ਸਵੇਰੇ ਲੇਟ ਉੱਠਦੇ ਹਾਂ। ਜਦੋਂ ਅਸੀਂ ਕਿਸੇ ਵੀ ਕੰਮ ਤੋਂ ਲੇਟ ਹੁੰਦੇ ਹਾਂ ਤਾਂ ਹਮੇਸ਼ਾ ਸਾਡਾ ਕੋਈ ਨਾ ਕੋਈ ਨੁਕਸਾਨ ਤਾਂ ਹੁੰਦਾ ਹੀ, ਠੀਕ ਹੈ। 20 ਰੁਪਈਆਂ ਦਾ ਵੀ ਹੋਇਆ ਤੇ ਸਿਹਤ ਦਾ ਵੀ ਹੋਇਆ। ਤੇ ਚਲੋ ਕੋਈ ਗੱਲ ਨਹੀਂ, ਜ਼ਿੰਦਗੀ 'ਚ ਕਦੀ ਕਦੀ ਇੱਦਾਂ ਦੇ ਕੰਮ ਹੋ ਜਾਂਦੇ ਆ, ਹੈ ਨਾ। ਤੇ ਫਿਰ ਮੈਂ ਜੀ ਸਕੂਲ ਪਹੁੰਚੀ। ਸਕੂਲ ਅੱਜ ਸੀਗਾ ਸਾਡੇ ਬੱਚਿਆਂ ਦਾ ਆਫ ਡੇ ਤੇ ਸਾਰੇ ਟੀਚਰ ਤੇ ਪਾਰਟੀਸਪੈਂਟ ਬੱਚੇ ਸਕੂਲ, ਅਗਲੇ ਸੈਟਰਡੇ ਨਾ ਸਾਡੇ ਸਕੂਲ ਐਨੂਅਲ ਫੰਕਸ਼ਨ, ਉਹਦੀਆਂ ਵੀ ਕੁਛ ਕੁਛ ਗਲਿੰਪਸ ਇਮੇਜ ਤੁਹਾਨੂੰ ਦਿਖਾਵਾਂਗੇ। ਤੇ ਫਿਰ ਮੈਂ ਪਹੁੰਚ ਗਈ ਬਈ, ਬੈਠੀ, ਬੱਚੇ ਆਏ ਨਹੀਂ, ਜਿੱਦਾਂ ਦੀ ਮੈਡਮ ਲੇਟ ਲਤੀਫ ਤੇ ਬੱਚੇ ਵੀ ਸਾਡੇ ਉੱਦਾਂ ਦੇ। ਤੇ ਮੈਂ ਕਿਹਾ ਚਲੋ ਪਹਿਲਾਂ ਭੋਜਨ ਛਕ ਲੈਂਦੀ ਹਾਂ। ਇੱਕ ਬੱਚਾ ਆਇਆ ਹੋਇਆ ਸੀ, ਉਹਨੇ ਵੀ ਰੋਟੀ ਪਾਣੀ ਖਾ ਲਿਆ ਆਪਾਂ। ਫਿਰ ਬੱਚੇ ਆ ਗਏ, ਫਿਰ ਉਹਨਾਂ ਨੇ ਮਤਲਬ ਚਲੋ ਭੰਗੜਾ ਭੁੰਗੜਾ ਕੀਤਾ। ਤੇ ਫਿਰ ਆਪਾਂ ਸਕੂਲ ਦੇ ਵਿੱਚ ਫਿਰ ਪਾਰਟੀਸਪੇਟ ਕੀਤਾ। ਫਿਰ ਡਰੈਸ ਵਾਲਿਆਂ ਦੀ ਵੀ ਗੱਲ ਕੀਤੀ ਵੀ ਡਰੈਸ ਟਾਈਮ 'ਤੇ ਪਹੁੰਚ ਜਾਵੇ, 25 ਜਾਂ 26 ਨੂੰ ਮਿਲ ਜੇ, ਕਿਉਂਕਿ ਬੱਚਿਆਂ ਦੇ ਪੇਰੈਂਟਸ ਕਹਿੰਦੇ ਵੀ ਹੈ ਨਾ ਮਾਂਡੀ ਵਗੈਰਾ ਪੱਗਾਂ ਨੂੰ ਲਾਉਣੀ ਹੁੰਦੀ ਆ ਤਾਂ ਉਹਦੇ ਨਾਲ ਮੁਸ਼ਕਿਲ ਆ, ਹੈ ਨਾ। ਤੇ ਫਿਰ ਚਲੋ ਸਾਡੀ ਆਈਟਮ ਤਾਂ ਵਾਹਵਾ ਸੋਹਣੀ ਹੋ ਗਈ ਹੈ। ਤੇ ਚਲੋ ਕੋਈ ਨਹੀਂ, ਗਲਿੰਪਸ ਕਿਸੇ ਦਿਨ ਦਿਖਾਵਾਂਗੇ ਤੁਹਾਨੂੰ, ਪਹਿਲਾਂ ਨਹੀਂ ਦਿਖਾਉਣੀ ਚਾਹੁੰਦੀ ਕਿਉਂਕਿ ਜਿਹੜੀ ਤਿਆਰੀ ਦੀ ਹੈ ਨਾ ਉਹ ਉੱਥੇ ਦੇਖ ਲੈਣਾ ਤਾਂ ਫਿਰ ਉਸ ਤੋਂ ਬਾਅਦ ਹੁੰਦੀ ਹੈ ਇੱਕ ਜਿਹੜੀ ਉਹ ਕਰੇਜ਼ ਖਤਮ ਹੋ ਜਾਂਦੀ ਹੈ ਜਦੋਂ ਪੂਰੀ ਡਰੈਸ ਪਾ ਕੇ ਬੱਚੇ ਭੰਗੜਾ ਕਰਦੇ ਹੈ ਨਾ। ਤੇ ਚਲੋ ਕੋਈ ਗੱਲ ਨਹੀਂ। ਕਈ ਵਾਰੀ ਨਾ ਕੁਛ ਲੋਕ ਰਾਹ 'ਚ ਅਬਸਟੇਕਲ ਬੜੀਆਂ ਲਾਉਂਦੇ ਆ ਕਿ ਇਹ ਕੰਮ ਤੁਹਾਨੂੰ ਕਰਨ ਨਹੀਂ ਦੇਣਾ, ਪਰ ਮਹਾਰਾਜ ਸਾਥ ਦਿੰਦਾ ਹੋਵੇ, ਠੀਕ ਹੈ, ਸਾਡੇ ਨਾਲ ਵੀ ਇੱਦਾਂ ਹੀ ਹੋਈ ਇਸ ਵਾਰੀ, ਪਰ ਆਪਾਂ ਤਾਂ ਵੀ ਹਿੰਮਤ ਨਹੀਂ ਹਾਰੀ। ਨਵੇਂ ਬੱਚੇ ਆ ਗਏ, ਸਿਖਾ ਲਿਆ ਉਹਨਾਂ ਨੂੰ, ਚਲੋ ਥੋੜ੍ਹਾ ਢਿੱਲਾ ਜਾਂਦਾ। ਫਿਰ ਅੱਜ ਮਹਾਰਾਜ ਦੀ ਐਸੀ ਕਿਰਪਾ ਹੋਈ, ਸਾਡੀ ਪੁਰਾਣੀ ਕੁੜੀ ਆ ਗਈ ਕਾਲਜ ਜਾਂਦੀ। ਹੁਣ ਮੈਂ ਕਿਹਾ ਕਰਨਾ, ਕਹਿੰਦੀ ਹਾਂ ਹਾਂ ਕਰ ਲਊਂਗੀ, ਤਾਂ ਉਹ ਸ਼ਾਮਲ ਹੋ ਗਈ। ਮੈਂ ਕਿਹਾ ਚੱਲ ਪੈਸੇ ਤਾਂ ਲੱਗਣੇ ਆ, ਕਹਿੰਦੀ ਕੋਈ ਨਹੀਂ ਲਾ ਲੂੰਗੀ, ਚੰਗੀ ਘਰੋਂ ਸੌਖੀ ਹੈ। ਮੈਡਮ ਵੀ ਕਹਿੰਦੇ ਜੇ ਇਹਨੇ ਲਾ ਲੈਣੇ ਪੈਸੇ ਤਾਂ ਠੀਕ ਆ। ਅਤੇ ਬਸ ਭੰਗੜੇ 'ਚ ਜਾਨ ਫੂਕੀ ਗਈ। ਅਤੇ ਦੂਜੇ ਵੀ ਫਿਰ ਜੋਸ਼ ਨਾਲ, ਇੱਕ ਜੋਸ਼ ਦਾ ਹੋਵੇ ਨਾ, ਇੱਕ ਮੁੰਡਾ ਹੈਗਾ ਬਹੁਤ ਜੋਸ਼ ਦਾ, ਅਤੇ ਕੁੜੀ ਜੋਸ਼ ਦੀ ਹੋਵੇ ਤਾਂ ਫਿਰ ਦੂਜੀਆਂ ਕੁੜੀਆਂ ਵੀ ਜੋਸ਼ ਨਾਲ ਕਰਨ ਲੱਗ ਜਾਂਦੀਆਂ, ਢਿੱਲਮ ਢਿੱਲ ਜਿਹੜੀ ਉਹ ਖਤਮ ਹੋ ਜਾਂਦੀ ਹੁੰਦੀ ਹੈ। ਚਲੋ ਇੱਦਾਂ ਹੀ ਜ਼ਿੰਦਗੀ ਦੀਆਂ ਵੀ ਮੈਂ ਕਹਿੰਦੀ ਹਾਂ ਮੁਸ਼ਕਿਲਾਂ ਜਿਹੜੀਆਂ, ਉਹਨਾਂ ਦਾ ਵੀ ਸਾਥ ਪਰਮਾਤਮਾ ਦੇਵੇ ਅਤੇ ਫਿਰ ਸਾਰੀਆਂ ਮੁਸ਼ਕਿਲਾਂ ਦਾ ਹੱਲ ਆ। ਇੱਥੇ ਮੁਸ਼ਕਿਲਾਂ ਬਹੁਤ ਨੇ, ਹੈ ਨਾ। ਅਤੇ ਕਈ ਲੋਕ ਵੀਡੀਓ ਪਾਉਂਦੇ ਵੀ ਆ, ਕਈਆਂ ਨੂੰ ਕ੍ਰਿਟੀਸਾਈਜ਼ ਕਰਦੇ ਰਹਿੰਦੇ ਆ, ਪਰ ਮੈਂ ਨਹੀਂ ਕਿਸੇ ਨੂੰ ਵੀ ਕਰਦੀ ਹੁੰਦੀ ਇੰਨੀ ਜ਼ਿਆਦਾ, ਕਿਉਂਕਿ ਸਾਡੇ 'ਚ ਵੀ ਬਹੁਤ। ਸਕੂਲ ਵਾਲੇ ਕਹਿੰਦੇ ਕਿ ਸਾੜੀ ਵੀਅਰ ਕਰਕੇ ਆਉਣ ਜਦੋਂ ਐਨੂਅਲ ਫੰਕਸ਼ਨ, ਪਰ ਇਸ ਵਾਰੀ ਇਸ ਤਰ੍ਹਾਂ ਹੈ ਕਿ ਮੈਂ ਸਾੜੀ ਸੂੜੀ ਨਹੀਂ ਵੀਅਰ ਕਰਨੀ, ਸੂਟ ਪਾ ਕੇ ਜਾਊਂਗੀ। ਮਨ 'ਚ ਸੂਟ ਧਾਰ ਰੱਖਿਆ, ਉਹਨੂੰ ਪਾ ਕੇ ਜਾਊਂਗੀ। ਪਰ ਕਈ ਵਾਰੀ ਪਤਾ ਕੀ ਹੁੰਦਾ ਵੀ ਜਿੱਦਾਂ ਤੁਸੀਂ ਸੂਟ ਪਾ ਕੇ ਜਾਓ ਜਾਂ ਸਾੜੀ ਪਾ ਕੇ ਜਾਓ, ਇੱਦਾਂ ਲੋਕਾਂ ਨੂੰ ਹੁੰਦੀ ਹੈ ਓਬਜੈਕਸ਼ਨ ਜਿਹੀ ਹੋ ਜਾਂਦੀ ਹੈ। ਲੋਕਾਂ ਨੂੰ ਤਾਂ ਕਾਹਦੀ ਹੁੰਦੀ ਹੈ, ਮੈਨੂੰ ਇਹੀ ਡਰ ਲੱਗਦਾ। ਸਾਡੇ ਇੱਕ ਟੀਚਰ ਲਹਿੰਗੇ 'ਚ ਅੜਕੇ ਡਿੱਗੇ, ਮੋਢਾ ਜਿਹੜਾ ਉਹ ਉਹਨਾਂ ਦਾ ਹੋ ਗਿਆ, ਉਤਰ ਗਿਆ। ਅਤੇ ਮੈਂ ਕਿਹਾ ਭਾਈ ਕਿਤੇ ਡਿੱਗ ਡੁੱਗ ਹੀ ਨਾ ਪੈਂਦਾ। ਪਿਛਲੇ ਸਾਲ ਵੀ ਸੱਟ ਲੱਗ ਗਈ ਸੀਗੀ ਮੇਰੇ ਬਾਂਹ 'ਤੇ। ਜਦੋਂ ਮਾੜੇ ਕਰਮ ਹੁੰਦੇ ਆ ਨਾ, ਤਾਂ ਬੰਦੇ ਨੂੰ ਐਵੇਂ ਰਾਹ ਜਾਂਦੀਆਂ ਮੁਸੀਬਤਾਂ ਪੈਂਦੀਆਂ ਹੁੰਦੀਆਂ। ਇਹ ਤੁਸੀਂ ਅਜਮਾ ਕੇ ਦੇਖ ਲਿਓ। ਮੈਂ ਕਿਹਾ ਵੀ ਚੁੱਪ ਆਰਾਮ ਨਾਲ ਭਾਈ ਸੂਟ ਹੀ ਪਾ ਕੇ ਚੱਲ ਜਾਂਦੀ ਹਾਂ। ਠੀਕ ਆ, ਕਹਿਣਗੇ ਤਾਂ ਕਹਿੰਦੇ ਤਾਂ ਕਹੀ ਜਾਣ, ਕੋਈ ਨਹੀਂ। ਬਾਕੀ ਸੂਟ ਪਾਓ ਜਾਂ ਸਾੜੀ ਪਾਓ, ਸਾੜੀ ਵੀ ਬਹੁਤ ਅੱਛੀ ਲੱਗਦੀ ਹੈ, ਪਰ ਮੈਨੂੰ ਇਹ ਹੁੰਦਾ ਕਿ ਵੀ ਸਾੜੀ ਜਦੋਂ ਬੰਦਾ ਵੀਅਰ ਕਰੇ ਨਾ, ਥੋੜ੍ਹਾ ਜਿਹਾ ਪਤਲਾ ਹੋਣਾ ਚਾਹੀਦਾ। ਮੋਟਾਪੇ 'ਚ ਸਾੜੀਆਂ ਵੀ ਕੀ ਪਾਉਣੀਆਂ। ਅਤੇ ਚਲੋ ਪਰਮਾਤਮਾ ਦੀ ਦਇਆ ਨਾਲ ਮੈਂ ਕਹਿੰਦੀ ਹਾਂ ਵੀ ਪਤਲੇ ਵੀ ਹੋ ਜਾਵਾਂਗੇ ਕਿਸੇ ਦਿਨ। ਥੋੜ੍ਹਾ ਸਿਹਤ ਦਾ ਧਿਆਨ ਤਾਂ ਰੱਖਣਾ ਹੀ ਪੈਂਦਾ, ਪਰ ਕੁਛ ਕੁ ਗੱਲਾਂ ਹੁੰਦੀਆਂ, ਕੁਛ ਇੱਦਾਂ ਦੀਆਂ ਗੱਲਾਂ ਹੁੰਦੀਆਂ ਕਿ ਬੰਦਾ ਕਰੇ ਕੀ, ਹੈ ਨਾ। ਕਈ ਵਾਰੀ ਘਰ ਦੇ ਹਾਲਾਤ ਵੀ ਇੱਦਾਂ ਦੇ ਬਣ ਜਾਂਦੇ ਹੁੰਦੇ ਆ, ਨਾ ਚਾਹੁੰਦੇ ਹੋਏ ਵੀ ਘਾਟੇ ਹੀ ਪੈਂਦੇ ਆ। ਕਈ ਵਾਰੀ ਦੁੱਖ ਸੁੱਖ ਦੇ ਟਾਈਮ ਇੱਦਾਂ ਦੇ ਆਉਂਦੇ ਆ, ਹਰ ਇੱਕ 'ਤੇ ਆਉਂਦੇ ਆ, ਰਾਜਾ ਮਹਾਰਾਜਿਆਂ 'ਤੇ ਵੀ ਆ ਜਾਂਦੇ ਹੁੰਦੇ ਆ। ਵੈਸੇ ਆਪਾਂ ਕਹਾਣੀਆਂ ਸੁਣਦੇ ਆ। ਚਲੋ ਜਦ ਉਹ।